ਬੀਬੀਆਂ ਦਾ ਸੁਭਾਅ ਹੁੰਦਾ, ਜਦੋਂ ਬੀਬੀ ਨੂੰ ਪ੍ਰੋਬਲਮ ਪੈਂਦੀ ਹੈ ਤੇ ਬੀਬੀ ਨੂੰ ਕੋਈ ਗੱਲਬਾਤ ਕਰਨ ਵਾਲਾ ਚਾਹੀਦਾ। ਨੈਚੁਰਲ ਬੀਬੀ ਦੇ ਸੁਭਾਅ ਇਦਾਂ ਦਾ ਹੈ, ਉਹਦੀ ਨਾ ਕਿਸੇ ਨਾਲ ਗੱਲ ਕਰਕੇ ਦਿਲ ਹੌਲਾ ਹੁੰਦਾ। ਕੁਦਰਤ ਨੇ ਬੀਬੀ ਕਿੱਦਾਂ ਦੀ ਬਣਾਈ ਹੈ, ਉਹਦਾ ਦਿਲ ਕਰਦਾ ਕੋਈ ਮੇਰੀ ਗੱਲ ਸੁਣੇ। ਬੀਬੀ ਇਦਾਂ ਦੀ ਬਣਾਈ ਹੈ। ਤੇ ਬੰਦਾ ਇਦਾਂ ਦਾ, ਜਦੋਂ ਇਹ ਪ੍ਰੋਬਲਮ 'ਚ ਹੋਵੇ ਤੇ ਚੁੱਪ ਕਰ ਜਾਂਦਾ। ਬੰਦਾ ਚੁੱਪ ਕਰਕੇ ਕਰਕੇ ਆਪਣੀ ਗੱਲ ਸੋਚਦਾ। ਉਹ ਕੀ ਕਰਦਾ, ਪ੍ਰੋਬਲਮ ਦਾ ਹੱਲ ਸੋਚ ਰਿਹਾ ਹੁੰਦਾ ਤੇ ਚੁੱਪ ਕਰ ਜਾਂਦਾ, ਬੋਲਦਾ ਨਹੀਂ। ਉਹਨੂੰ ਹੁੰਦਾ ਮੈਨੂੰ ਹੁਣ ਨਾ ਕੋਈ ਬੁਲਾਵੇ ਨਾ ਦੋ ਦਿਨ, ਕਿਉਂਕਿ ਵਿਪਤਾ ਪਈ ਹੋਈ ਹੈ, ਮੈਂ ਹੱਲ ਕਰ ਰਿਹਾ ਤੇ ਮੈਨੂੰ ਹੁਣ ਕੋਈ ਬੁਲਾਵੇ ਨਾ। ਬੰਦਾ ਇਦਾਂ ਸੋਚਦਾ। ਤੇ ਬੀਬੀ ਨੂੰ ਇਹ ਹੁੰਦਾ ਵੀ ਮੇਰੀ ਪ੍ਰੋਬਲਮ ਚੱਲ ਰਹੀ ਹੈ, ਹੁਣ ਮੈਨੂੰ ਪੁੱਛੋ, ਮੇਰੇ ਨਾਲ ਗੱਲ ਕਰੋ, ਇੰਟੈਂਸ਼ਨ ਚਾਹੀਦੀ ਹੈ ਉਹਨੂੰ ਉਸ ਵੇਲੇ, ਮੈਨੂੰ ਕੋਈ ਸੁਣੇ ਬਸ। ਪ੍ਰੋਬਲਮ ਦਾ ਹੱਲ ਬੀਬੀ ਬੋਲ ਕੇ ਕਰਦੀ ਹੈ, ਉਹਦਾ ਮਾਈਂਡ ਜਿੰਨੀਆਂ ਗੱਲਾਂ ਕਰੇਗੀ, ਬੋਲੇਗੀ ਤਾਂ ਉਹਦੇ ਹੱਲ ਹੁੰਦਾ। ਤੇ ਬੰਦਾ ਆਪਣੀ ਪ੍ਰੋਬਲਮ ਦਾ ਹੱਲ ਚੁੱਪ ਕਰਕੇ ਕਰਦਾ। ਕੁਦਰਤੀ ਦੋਵੇਂ ਇਦਾਂ ਦੇ ਬਣੇ ਨੇ। ਹੁਣ ਹੁੰਦਾ ਪਤਾ ਕੀ ਹੈ, ਬੰਦਾ ਕੋਈ ਪ੍ਰੋਬਲਮ ਚੱਲ ਪਈ, ਉਹ ਚੁੱਪ ਚੁੱਪ ਹੈ। ਇਹ ਫਿਰ ਆ ਕੇ ਬੀਬੀ ਕਹਿੰਦੀ ਵੀ ਆਪਾਂ ਪਲਾਨ ਕੀਤਾ ਸੀ ਬਾਹਰ ਖਾਣ ਜਾਵਾਂਗੇ, ਘੁਮਾਉਣ ਲੈ ਕੇ ਚੱਲੋਗੇ। ਉਹ ਕਹਿੰਦਾ ਚੁੱਪ। ਇਹ ਇਹ ਸਮਝਣਾ ਹੁੰਦਾ ਬੀਬੀ ਨੇ ਵੀ ਇਹਦਾ ਮਤਲਬ ਇਹ ਦੁਖੀ ਹੈ, ਇਹ ਚੁੱਪ ਹੈ, ਇਹ ਹੁਣ ਦੋ ਤਿੰਨ ਦਿਨ ਇਦਾਂ ਹੀ ਰਹੂਗਾ। ਇਹ ਕਵੇ ਕੋਈ ਗੱਲ ਨਹੀਂ ਜੀ, ਫਿਕਰ ਨਾ ਕਰੋ, ਤੁਸੀਂ ਰਹੋ ਚੁੱਪ, ਸੋਚੋ ਜਿਹੜਾ ਸੋਚਣਾ। ਆਟਾ ਪਿਹਾਉਣ ਵਾਲਾ ਨਾ ਮੈਂ ਕੋਈ ਨਹੀਂ, ਮੈਂ ਕਿਸੇ ਨੂੰ ਹੋਰ ਭੇਜ ਕੇ ਕਰ ਲੈਣੀ ਆ, ਘਰ ਦੇ ਨਿੱਕੇ ਮੋਟੇ ਕੰਮ ਨੇ ਮੈਂ ਆਪੇ ਕਰ ਲੂੰ, ਤੁਸੀਂ ਫਿਕਰ ਨਾ ਕਰੋ, ਤੁਸੀਂ ਹੁਣ ਚੁੱਪ ਹੋ ਜਾਓ, ਆਨੰਦ ਲਓ, ਜਾਓ ਹੁਣ ਆਪਦਾ ਸੋਚ ਲਓ ਜਿਹੜਾ ਸੋਚਣਾ। ਪਤਾ ਲੱਗਣਾ ਚਾਹੀਦਾ ਵੀ ਪ੍ਰੋਬਲਮ ਹੈ ਤੇ ਹੁਣ ਮੈਂ ਚੁੱਪ ਰਹਿਣਾ, ਇਹਨੇ ਵੀ ਚੁੱਪ ਰਹਿਣਾ ਤੇ ਮੇਰਾ ਬੋਲਣਾ ਇਹਨੂੰ ਬਿਲਕੁਲ ਪਸੰਦ ਨਹੀਂ, ਇਹਨੇ ਹੁਣ ਚੁੱਪ, ਤਾਂ ਮਸਲਾ ਹੱਲ ਹੋਣਾ। ਤੇ ਜਦੋਂ ਬੀਬੀ ਪ੍ਰੋਬਲਮ 'ਚ ਹੋਵੇ, ਬੰਦੇ ਨੂੰ ਇਹ ਹੋਣਾ ਚਾਹੀਦਾ ਉਹਨੇ ਦੁੱਖ ਸੁੱਖ ਫੋਲਣਾ ਤੇਰੇ ਨਾਲ, ਗੱਲ ਕਰਨਾ ਚਾਹੁੰਦੀ ਹੈ, ਉਹਨੂੰ ਕੋਈ ਗੱਲ ਕਰਨ ਵਾਸਤੇ ਚਾਹੀਦਾ ਜਿਹੜਾ ਉਹਦੀ ਗੱਲ ਸੁਣੇ। ਤੇ ਸਾਡੀ ਪੰਜਾਬੀਆਂ ਦੀ ਮੈਂਟੈਲਿਟੀ ਪਤਾ ਕੀ ਹੈ, ਜਦੋਂ ਗੱਲ ਕਰਨ ਲੱਗਣਾ ਆਪਣੇ ਵਾਲੇ ਅੱਜ ਕੱਲ੍ਹ ਫੋਨ ਇਦਾਂ ਹੱਥ 'ਚ ਹੋਣਾ, ਹਾਂ ਉਹ ਜੀ ਮੈਂ ਗੱਲ ਕਰਨੀ ਸੀ ਇਦਾਂ ਕਰਕੇ, ਤੁਸੀਂ ਫਿਰ ਉੱਥੇ ਨਾ ਕੱਲ ਪਤਾ ਲੱਗਾ ਤੁਹਾਨੂੰ ਆਈ ਸੀ ਭੈਣ ਜੀ ਆ ਕੇ ਗੱਲ ਕਰਕੇ ਗਏ ਨੇ, ਉਹਨੇ ਮੈਨੂੰ ਇਦਾਂ, ਅੱਛਾ ਉਹ ਚੱਲ ਆ ਵੇਖ ਫੇਸਬੁੱਕ ਤੇ ਕੀ ਆ, ਆਹ ਦੇਖ ਨੈਟ ਤੇ, ਐਂ ਕਰਕੇ ਉਹ ਵੇਖਿਓ ਜੀ ਆ ਮੈਂ ਤੁਹਾਡੇ ਨਾਲ ਗੱਲ ਕਰਦੀ ਸੀਗੀ, ਉਹ ਤੂੰ ਛੱਡ ਆਪਣਾ ਰੰਡੀ ਰੋਣਾ ਪਰੇ ਚੁੱਪ ਕਰ, ਐਂ ਕਰਕੇ ਉਹ ਨਿਕਲ ਗਿਆ। ਗੱਲ ਨਹੀਂ ਸੁਣੀ ਉਹਦੀ। ਉਹਦੀ ਮੁਸ਼ਕਲ ਦਾ ਹੱਲ ਕਿਵੇਂ ਹੋਣਾ ਸੀ? ਗੱਲ ਕਰਕੇ। ਉਹਦੇ ਬ੍ਰੇਨ ਨੇ ਉਦੋਂ ਰਿਲੈਕਸ ਹੋਣਾ ਹੈ ਜਦੋਂ ਉਹ ਗੁੱਬ ਗਬਾਰ ਆਪਣੇ ਢਿੱਡ ਚੋਂ ਕੱਢੇਗੀ। ਤੁਸੀਂ ਕੱਢਣ ਨਹੀਂ ਦਿੱਤਾ, ਉਹ ਸਪਰੈਸ ਕਰ ਲਿਆ ਉਹਨੇ।
ਵਿੱਚ ਹੀ ਰਹਿ ਗਿਆ। ਉਹਨੇ ਕਹਿਣਾ ਹੈ ਇਹ ਕਾਹਦਾ ਬੰਦਾ, ਗੱਲ ਹੀ ਨਹੀਂ ਸੁਣਦਾ, ਮੈਂ ਇਹਨੂੰ ਬੈਠ ਕੇ ਗੱਲ ਸੁਣਨਾ ਚਾਹੁੰਦੀ ਹਾਂ, ਇਹ ਗੱਲ ਨਹੀਂ ਸੁਣਦਾ। ਫੇਰ ਸਟ੍ਰੈਸ 'ਚ ਹੋਣ ਲੱਗ ਜਾਂਦੀ। ਇੱਕ ਦਿਨ, ਦੋ ਦਿਨ, ਤਿੰਨ ਵਾਰੀ, ਚਾਰ ਵਾਰੀ, ਜਦੋਂ ਉਹਨੇ ਗੱਲ ਤੋਰਨ ਲੱਗਣਾ ਉਹਨੇ ਗੱਲ ਨਹੀਂ ਸੁਣਨੀ। ਜੇ ਉਸ ਮੌਕੇ ਤੇ ਚਾਰ ਪੰਜ ਵਾਰੀ ਹੋ ਗਿਆ, ਛੇ ਮਹੀਨੇ ਹੋ ਗਏ ਵੇਟ ਕਰਦੀ ਨੂੰ, ਗੱਲ ਸੁਣੇਗਾ, ਸਿਆਣਾ ਸਮਝੇਗਾ, ਸਾਲ ਹੋ ਗਿਆ, ਦੋ ਸਾਲ ਹੋ ਗਏ ਸੁਣਦਾ ਨਹੀਂ। ਤੇ ਇਹ ਚੇਤਾ ਰੱਖਿਓ, ਜੇ ਕਿਸੇ ਹੋਰ ਬੰਦੇ ਨੇ ਉਹਦੀ ਗੱਲ ਸੁਣਨੀ ਸ਼ੁਰੂ ਕਰ ਦਿੱਤੀ, ਉਹਨੂੰ ਆਪਣੇ ਘਰ ਵਾਲੇ ਨਾਲੋਂ ਉਹ ਵਧੀਆ ਲੱਗਣ ਲੱਗ ਜਾਣਾ। ਉਹਨੂੰ ਇਹ ਲੱਗਣਾ ਵੀ ਇਹ ਬੰਦਾ ਗੱਲ ਨਹੀਂ ਸੁਣਦਾ, ਮੈਂ ਗੱਲ ਕਰਨਾ ਚਾਹੁੰਦੀ ਹਾਂ, ਇਹ ਭੱਜਦਾ। ਕਿਉਂਕਿ ਬੰਦੇ ਨੂੰ ਤੇ ਇਹ ਵੀ ਤੂੰ ਕਿੱਥੇ ਤੁਰ ਜਾਏਂਗੀ, ਘਰ ਵਾਲੀ ਤਾਂ ਹੈਗੀ ਹੈ ਮੇਰੀ, ਤੇਰੀ ਮੈਂ ਕੀ ਗੱਲ ਸੁਣਾ, ਲੋਕਾਂ ਦੀਆਂ ਸੁਣ ਸਕਦਾ, ਤੇਰੀ ਕੀ ਸੁਣਾ, ਤੂੰ ਤੈਨੂੰ ਪਤਾ ਤਾਂ ਹੈਗਾ ਸਾਰਾ। ਉਹ ਇਹ ਸੋਚਦਾ, ਜਾਂ ਤੇ ਉਹ ਬੀਬੀ ਸਟ੍ਰੈਸ 'ਚ ਹੋਣ ਲੱਗ ਜਾਏਗੀ, ਡਿਪਰੈਸ਼ਨ 'ਚ ਚਲੇ ਜਾਏਗੀ, ਅਪਸੈਟ ਰਹੇਗੀ, ਤੇ ਜਾਂ ਫਿਰ ਉਹਨੂੰ ਕੋਈ ਨਾ ਕੋਈ ਗੱਲ ਉਹਦੀ ਸੁਣੇਗਾ, ਉਹਨੂੰ ਫਿਰ ਉਹ ਘਰ ਵਾਲੇ ਤੋਂ ਵੀ ਵੱਧ ਕੇ ਪਿਆਰਾ ਲੱਗੇਗਾ। ਜ਼ਰੂਰੀ ਨਹੀਂ ਉਹਦੇ ਸੰਬੰਧ ਹੋਣ ਉਹਦੇ ਨਾਲ, ਇਹ ਵੀ ਚੇਤਾ ਰੱਖਿਓ, ਸਰੀਰਕ ਸੰਬੰਧ ਹੋਣ ਨਹੀਂ ਲੋੜ, ਮੈਂਟਲੀ ਸਪੋਰਟ ਚਾਹੀਦੀ ਹੈ। ਚੇਤਾ ਰੱਖੋ, ਇੱਕ ਫਿਜ਼ੀਕਲ ਸਪੋਰਟ ਹੈ ਪਰ ਇੱਕ ਇਮੋਸ਼ਨਲ ਸਪੋਰਟ ਹੈ, ਗੱਲਾਂ ਬਾਤਾਂ ਵਾਲੀ ਸਪੋਰਟ ਚਾਹੀਦੀ ਹੈ। ਗੱਲ ਕਰੇ ਕੋਈ, ਤੇ ਗੱਲ ਜਦੋਂ ਨਹੀਂ ਕਰਦੇ ਰਿਸ਼ਤੇ ਟੁੱਟਦੇ ਨੇ। ਹੁਣ ਦੋਵੇਂ ਸਮਝਿਓ, ਤੇਰਾ ਜੀ ਕਰੇ ਤੇਰਾ ਜੀ ਨਾ ਕਰੇ, ਜੇ ਵਿਆਹੇ ਹੋ, ਘਰ ਵਾਲੀ ਗੱਲ ਕਰ ਰਹੀ ਹੋਵੇ, ਚੁੱਪ ਕਰਕੇ ਹਾਂ ਅੱਛਾ, ਉਹ ਐ ਹੋ ਗਿਆ, ਅੱਛਾ ਉਹਦੀ ਇਦਾਂ ਕਰਕੇ ਨਾ ਉਹ ਭੈਣ ਜੀ ਆਈ, ਵੇਖਿਆ ਉਹਦੇ ਉਹਨੇ ਇਦਾਂ ਕੀਤਾ, ਅੱਛਾ ਹੂੰ ਹੋ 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 ਅੱਛਾ ਹੋ ਹੋ ਹੋ, ਇਦਾਂ ਕਹਿਣਾ ਤੂੰ, ਤੈਨੂੰ ਗੱਲ ਸਮਝ ਲੱਗੇ ਨਾ ਲੱਗੇ, ਤੂੰ ਹਾਂਜੀ ਹਾਂਜੀ ਬਿਲਕੁਲ ਐ ਪੂਰਾ ਐ ਲੱਗੇ ਵੀ ਤੈਨੂੰ ਫਿਕਰ ਹੀ ਬਹੁਤ ਜ਼ਿਆਦਾ ਹੈ। ਤੇ ਤੁਸੀਂ ਕਰਨਾ ਵੀ ਹੈ, ਇਸ ਇਹ ਸਮਝਣਾ ਹੈ। ਜਿਵੇਂ ਨਾ ਤੁਸੀਂ ਇੱਕ ਸੋਚੋ ਯਾਰ, ਤੁਸੀਂ ਸੋਚੋ ਜਦੋਂ ਤੁਹਾਡੇ ਸਾਹਮਣੇ ਬੱਚਾ ਆਉਂਦਾ ਹੈ, ਤੁਸੀਂ ਉਹਦੇ ਨਾਲ ਬੱਚੇ ਨਹੀਂ ਬਣ ਜਾਂਦੇ? ਮੰਨ ਲਓ ਮੰਨ ਮੇਰਾ ਪੁੱਤੂ ਤੀ ਦਾਦਾ ਤੀ, ਉਹ ਪੁੱਤਰ ਮੇਰਾ ਕੀ ਕਰਦਾ ਸੀ, ਗੱਲ ਤੇ ਇਹ ਕਹਿਣੀ ਹੈ, ਪਰ ਤੂੰ ਉਹਦੇ ਵਾਰੀ ਉਹਦੇ ਵਾਰੀ ਕੀ ਬਣਿਆ ਹੋਇਆ ਬੱਚਾ।
ਉਹਦੇ ਉਹਦੇ ਨਾਲ ਬੱਚਾ ਬਣ ਕੇ ਨਹੀਂ ਖੇਡਦਾ ਤੂੰ। ਫਿਰ ਤੇਰੇ ਸਾਹਮਣੇ ਇੱਕ ਔਰਤ ਆਈ ਹੈ ਤੇ ਔਰਤ ਦੀ ਸਾਈਕੀ ਕਿਵੇਂ ਦੀ ਹੁੰਦੀ ਹੈ? ਵੱਖਰੇ ਕਿਸਮ ਦੀ। ਬੱਚੇ ਦੀ ਸਾਈਕੀ ਕਿਵੇਂ ਦੀ ਹੁੰਦੀ ਹੈ? ਵੱਖਰੇ ਕਿਸਮ ਦੀ। ਤੇਰੇ ਦੋਸਤ ਦੀ ਸਾਈਕੀ, ਬੰਦੇ ਦੀ ਸਾਈਕੀ ਕਿਵੇਂ ਦੀ ਹੈ? ਵੱਖਰੇ ਕਿਸਮ ਦੀ। ਤੇ ਸਿਆਣਾ ਤੇ ਤਾਂ ਹੈ, ਬੰਦੇ ਨਾਲ ਬੰਦਿਆਂ ਵਾਂਗੂ ਗੱਲ ਕਰ ਕਰ ਤੇ ਔਰਤ ਨਾਲ ਔਰਤ ਵਾਂਗੂ ਕਰ, ਬੱਚੇ ਨਾਲ ਬੱਚੇ ਵਾਂਗੂ ਕਰ, ਕੁੱਤੇ ਨਾਲ ਕੁੱਤੇ ਵਾਂਗੂ ਕਰ, ਜਾਨਵਰ ਨਾਲ ਜਾਨਵਰ ਵਾਂਗੂ ਕਰ, ਪੰਛੀ ਨਾਲ ਪੰਛੀ ਵਾਂਗੂ ਕਰ। ਉਸ ਚੀਜ਼ ਨੂੰ, ਮੱਝ ਨੂੰ, ਜਿਵੇਂ ਕੰਬਾਈਨ ਨੂੰ ਕੰਬਾਈਨ ਵਾਂਗੂ ਚਲਾਓ, ਟਰੈਕਟਰ ਨੂੰ ਟਰੈਕਟਰ ਵਾਂਗੂ ਚਲਾਓ, ਗੱਡੀ ਨੂੰ ਗੱਡੀ ਵਾਂਗੂ ਚਲਾਓ। ਤੇ ਹੁਣ ਜੇ ਗੱਡੀ ਨੂੰ ਤੁਸੀਂ ਕੰਬਾਈਨ ਵਾਂਗੂ ਚਲਾਓਗੇ, ਕੰਬਾਈਨ ਨੂੰ ਤੁਸੀਂ ਗੱਡੀ ਵਾਂਗੂ ਚਲਾਓਗੇ, ਮੋਟਰਸਾਈਕਲ ਵਾਂਗੂ ਚਲਾਓਗੇ, ਐ ਨਹੀਂ ਨਾ ਚੱਲਣੀ। ਹਰੇਕ ਚੀਜ਼ ਵੱਖਰੀ ਹੈ ਤੇ ਉਹਨੂੰ ਸਮਝਣਾ ਪੈਂਦਾ ਹੈ। ਇੱਕੋ ਜਿਹਾ ਤਰੀਕਾ ਸਾਰੇ ਨਹੀਂ ਚੱਲਦਾ। ਵੀ ਜੇ ਤੂੰ ਕਵੇਂ ਵੀ ਇੱਕੋ ਜਿਹੇ ਤਰੀਕੇ ਨਾਲ ਹੀ ਸਾਰਿਆਂ ਨੂੰ ਚੱਲਣਾ ਲਾਂਗੇ, ਨਾ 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 ਨਾ, ਇਦਾਂ ਨਹੀਂ ਚੱਲਣਾ। ਤੈਨੂੰ ਸਮਝਣਾ ਪੈਣਾ ਇਹ ਕੌਣ ਹੈ। ਇਹ ਬੰਦਾ ਨਹੀਂ ਹੈ, ਮੇਰਾ ਵਿਆਹ ਬੰਦੇ ਨਾਲ ਨਹੀਂ ਹੋਇਆ, ਮੇਰਾ ਵਿਆਹ ਹੋਇਆ ਔਰਤ ਨਾਲ। ਤੇ ਔਰਤ ਦਾ ਸੁਭਾਅ ਕਿੱਦਾਂ ਦਾ ਹੁੰਦਾ? ਇਦਾਂ ਦਾ ਹੀ ਹੁੰਦਾ। ਇਸ ਕਰਕੇ ਚੁੱਪ ਕਰਕੇ ਫੋਨ ਬੰਦ ਕਰਾਂ, ਅੱਧਾ ਘੰਟਾ ਇਹਨੂੰ ਕਵਾਂ, ਸੁਣਾਓ ਜੀ ਕਥਾ, ਸਾਰਾ ਦਿਨ ਕਿਵੇਂ ਲੰਘਿਆ ਤੇਰਾ? ਉਹ ਫਿਰ ਸਾਰੀ ਕਥਾ ਸੁਣਾਵੇ। ਤੂੰ ਚੁੱਪ ਕਰਕੇ ਹਾਂਜੀ ਬਿਲਕੁਲ ਬਹੁਤ ਵਧੀਆ, ਅੱਛਾ ਓ ਹੋ ਹੋ ਹੋ, ਐ ਕਰੀ ਜਾ, ਦਿਲੋਂ ਕਰ ਵੀ ਹਾਂ ਮੈਂ ਕਰਨਾ ਹੈ, ਇਹ ਮੇਰਾ ਫਰਜ਼ ਹੈ। ਇਹ ਤੇਰੇ ਫਰਜ਼ਾਂ 'ਚ ਆਉਣਾ ਹੈ, ਰਿਸਪੌਂਸਿਬਿਲਟੀ 'ਚ ਆਉਣੀ ਹੈ ਇਹ ਚੀਜ਼। ਲੈ ਫਿਰ ਜ਼ਿੰਮੇਵਾਰੀ ਇਹ ਹੈ ਮੇਰੀ ਵੀ ਕੱਪੜੇ ਲਿਆ ਕੇ ਦੇਵਾਂ, ਪੈਸਾ ਮੰਗੇ ਲਿਆ ਕੇ ਦੇਵਾਂ, ਆਹ ਗੱਲਾਂ ਸੁਣਨਾ ਥੋੜਾ ਮੇਰਾ ਕੰਮ ਹੁੰਦਾ। ਨਹੀਂ, ਇਹ ਤੇਰੇ ਕੰਮ 'ਚ ਆਉਣਾ, ਜ਼ਿੰਮੇਵਾਰੀ 'ਚ ਆਉਣਾ। ਤੁਸੀਂ ਨਹੀਂ ਸੁਣੀਆਂ ਫਿਰ ਉਹਨੂੰ ਡਿਪਰੈਸ਼ਨ ਹੋਣਾ। ਫਿਰ ਉਹ ਭਲਾ ਕਿਹਦੇ ਨਾਲ ਕਰੇਗੀ? ਸਾਈਕੋਲੋਜਿਸਟ ਨਾਲ। ਦਸ ਹਜ਼ਾਰ ਰੁਪਈਆ ਇੱਕ ਸੈਸ਼ਨ ਦਾ ਲੈ ਲੈਂਦੇ ਨੇ ਗੱਲ ਕਰਨ ਦਾ। ਤੇ ਪੁਰਾਣੇ ਵੇਲਿਆਂ ਵਿੱਚ ਲੋਕ ਕਿਹਦੇ ਨਾਲ ਕਰਦੇ ਸੀ? ਆ ਝਾੜ ਫੂਕ ਕਰਨ ਵਾਲੇ ਬਾਬਿਆਂ ਕੋਲੇ ਜਾ ਵੜਦੇ ਸੀ। ਬਾਬਾ ਜੀ ਐਂ ਹੋ ਗਿਆ, ਅੱਛਾ ਬੀਬੀ ਐਂ ਹੋ ਗਿਆ, ਅੱਛਾ ਬੀਬੀ, ਉਹ ਸਾਰੀਆਂ ਗੱਲਾਂ ਸੁਣਦੇ ਸੀ ਉਹਨਾਂ ਦੀਆਂ। ਪੁਰਾਣੇ ਵੇਲਿਆਂ ਦੇ ਸਾਈਕਾਇਟ੍ਰਿਸਟ ਬਾਬੇ ਸੀ ਆ ਸਾਡੇ ਝਾੜ ਫੂਕ ਵਾਲੇ। ਲੋਕ ਉਹਨਾਂ ਕੋਲੇ ਗੱਲਾਂ ਬਾਤਾਂ ਕਰ ਆਉਂਦੇ ਸੀ ਜਾ ਕੇ, ਆਪਣੇ ਦਿਲ ਦਾ ਗੁੱਬ ਗੁਬਾਰ ਕੱਢ ਲੈਣਾ, ਉੱਥੇ ਚੀਕਾਂ ਚੂਕਾਂ ਮਾਰ ਲੈਣੀਆਂ, ਵਾਲ ਵੂਲ ਖੋਲ ਲੈਣੇ, ਬਸ ਆਪਣੇ ਆਪ ਨੂੰ ਰਿਲੀਜ਼ ਕਰ ਦੇਣਾ ਜਿਹੜਾ ਅੰਦਰ ਗੁੱਬ ਗੁਬਾਰ ਨਿਕਲਿਆ ਹੋ ਜਾਂਦਾ ਸੀ। ਤੇ ਉਹਨੂੰ ਹੁੰਦਾ ਸੀ ਹਾਂ ਬੜੇ ਸ਼ਾਂਤ ਹੋ ਕੇ ਆਏ ਆ। ਪਰ ਉਹ ਬਣਿਆ ਕਿਉਂ? ਅੰਦਰ ਫੋੜਾ ਸੀ, ਫਿੱਸ ਗਿਆ। ਤੇ ਉਹਨੂੰ ਰੋਜ਼-ਰੋਜ਼ ਜ਼ਖਮ ਨਾ ਬਣਨ ਦਿਓ, ਗੱਲ ਸੁਣਨੀ ਸ਼ੁਰੂ ਕਰੋ। ਤੇ ਮੈਂ ਕਿੰਨੀ ਵਾਰ ਇਹ ਗੱਲ ਕੀਤੀ ਹੈ ਵੀ ਤੁਸੀਂ ਸੈਰ ਇਕੱਠੇ ਕਰਨ ਜਾਇਆ ਕਰੋ, ਵਾਕ ਕਰਨ ਜਾਓ, ਰੋਜ਼ ਇਕੱਠੇ ਵਾਕ ਕਰੋ, ਸ਼ਾਮ ਨੂੰ ਫੈਮਿਲੀ ਟਾਈਮ ਬਣਾਓ ਵੀ ਡਿਨਰ ਇਕੱਠਿਆਂ ਨੇ ਕਰਨਾ। ਮੈਂ ਦੀਵਾਨ 'ਚ ਕਈ ਵਾਰੀ ਬੋਲਿਆ ਵੀ ਫੋਨ ਬੰਦ ਕਰਿਆ ਕਰੋ, ਇੱਕ ਘੰਟਾ ਸਾਰੀ ਫੈਮਿਲੀ ਨੂੰ ਟਾਈਮ ਦਿਓ।
ਬੱਚਿਆਂ ਨੂੰ ਬਹਾਓ, ਪੁੱਤ ਤੇਰਾ ਦਿਨ ਕਿਵੇਂ ਲੰਘਿਆ? ਨੂੰਹ ਨੂੰ ਪੁੱਛੋ, ਧੀਏ ਤੇਰਾ ਦਿਨ ਕਿਵੇਂ ਸੀ ਅੱਜ ਸਾਰਾ, ਵਧੀਆ ਰਿਹਾ? ਇੱਕ ਦੂਜੇ ਨਾਲ ਗੱਲਾਂ ਕਰੋ। ਤੇ ਸ਼ਾਮ ਨੂੰ ਸਵੇਰ ਵੇਲੇ ਚਾਹ ਵੇਲੇ ਘਰ ਵਾਲੀ ਨੂੰ ਟਾਈਮ ਦੇ, ਦੋਨੇ ਜਣੇ ਬਹਿ ਕੇ ਆਪਣੀ ਗੱਲ ਕਰੋ, ਵਾਕ ਤੋਂ ਕਰ ਕਰਕੇ ਆਓ ਅੱਧਾ ਘੰਟਾ। ਸੱਚੀ ਕਹਿ ਰਿਹਾ, ਸਾਡੇ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਸਭ ਤੋਂ ਜ਼ਰੂਰੀ ਇਮੋਸ਼ਨਲ ਸਪੋਰਟ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ, ਤੇ ਸਾਡੇ 'ਚ ਹੈ ਨਹੀਂ। ਤੇ ਬੀਬੀ ਦਾ ਸੁਭਾਅ ਇਹ ਹੋਣਾ ਚਾਹੀਦਾ ਵੀ ਬੰਦੇ ਨੂੰ ਪ੍ਰੋਬਲਮ ਪਈ ਹੈ, ਕੰਮ ਤੇ ਕੋਈ ਪ੍ਰੋਬਲਮ ਆਈ ਹੈ ਇਹਨੂੰ, ਇਹਨੂੰ ਬਹੁਤ ਬਿਜੀ ਹੈ, ਉਹ ਨਾ ਫਿਰ ਘੱਟ ਬੀਬੀਆਂ ਵੀ ਨਹੀਂ ਕਰਦੀਆਂ ਇਹ ਕਿ ਉਹ ਆਇਆ ਅੱਕਿਆ ਥੱਕਿਆ, ਡਿਨਰ ਤੇ ਜਾਣਾ ਸੀ ਆਪਾਂ, ਉਹ ਕਹਿੰਦਾ ਵੀ ਆਪਾਂ ਮੈਂ ਨਾ ਅੱਜ ਥੋੜ੍ਹਾ ਜਿਹਾ ਨਾ ਮੈਂ ਨਾ ਕੰਮ ਦੀ ਬਹੁਤ, ਉਹਨੇ ਮੂੰਹ ਐਡਾ ਵੱਡਾ ਸਜਾ ਕੇ ਬਹਿ ਜਾਣਾ, ਆਪਾਂ ਪਲਾਨ ਕੀਤਾ ਸੀ, ਸਾਡਾ ਪਲਾਨ ਵੇਸਟ ਹੋ ਗਿਆ, ਸਾਡਾ ਪਲਾਨ ਖਰਾਬ ਹੋ ਗਿਆ, ਹੋ ਲੈਣ ਦੇ ਅਗਲੇ ਹਫਤੇ ਕਰ ਲਾਂਗੇ। ਨਾ ਬੀਬੀਆਂ ਵੀ ਘੱਟ ਨਹੀਂ ਇਸ ਗੱਲੋਂ, ਉਹ ਵੀ ਜਿੱਦਾਂ ਨਾ ਉਹਨਾਂ ਨੂੰ ਵੀ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਉਹ ਸਿੰਗੜੀ ਜਿਹੀਆਂ ਸੇੜੀ ਜਾਣਗੀਆਂ, ਹਟਦੀਆਂ ਨਹੀਂ ਫਿਰ ਵੀ, ਵੀ ਚੱਲ ਚੁੱਪ ਕਰਕੇ ਨਾਲੇ ਨਾਲੇ ਆਹੋ ਇਹ ਹੁਣ ਮੈਂ ਹੀ ਰਹਿ ਗਈ ਇਕੱਲੀ, ਨਾਲੇ ਨਾਲੇ ਰੋਟੀਆਂ ਪਕਾਈ ਚਲੋ, ਮਨ ਬਣਾਈ ਚਲੋ, ਚੁੱਪ ਨਹੀਂ ਕਰਦੀਆਂ, ਇਰੀਟੇਟ ਕਰ ਦਿੰਦੀਆਂ ਬੰਦੇ। ਇੱਦਾਂ ਥੋੜ੍ਹਾ ਵੀ ਐਂ ਚੁੱਪ ਕਰਕੇ ਵੀ ਚੱਲ ਕੋਈ ਗੱਲ ਨਹੀਂ, ਅੱਛਾ ਜੀ ਆਪਾਂ ਤੁਸੀਂ ਠੀਕ ਨਹੀਂ ਹੈਗੇ, ਕੰਮ ਦੀ ਪਰੇਸ਼ਾਨੀ ਹੈ, ਚਲੋ ਕੋਈ ਗੱਲ ਨਹੀਂ, ਮੈਂ ਆਪੇ ਆਟਾ ਊਟਾ ਮੰਗਾ ਲੂੰ, ਤੁਸੀਂ ਫਿਕਰ ਨਾ ਕਰੋ, ਮੈਂ ਹੈਗੀ ਹਾਂ, ਚਾਹੇ ਟੈਨਸ਼ਨ ਨਾ ਲਓ, ਉਹਨਾਂ ਨਾਲ ਮੈਂ ਗੱਲ ਆਪੇ ਕਰ ਲੂੰ, ਬੱਚਿਆਂ ਦਾ ਵੀ ਮੈਂ ਦੇਖ, ਤੁਸੀਂ ਆਪਦਾ ਫਿਕਰ ਚੁੱਪ ਕਰੋ, ਕਮਰੇ 'ਚ ਬਹਿ ਜਾਓ, ਕੁੰਡੀ ਲਾ ਲਓ, ਆਪਦਾ ਫਿਕਰ ਨਾ ਕਰੋ। ਐ ਨਹੀਂ ਕਰਨਾ, ਤੰਗ ਹੋਏ ਨੂੰ ਹੋਰ ਤੰਗ ਕਰਨਾ, ਨੱਕ 'ਚ ਦਮ ਕਰ ਦੇਣਾ, ਪਲਾਨ ਕਿਵੇਂ ਖਰਾਬ ਹੋ ਗਿਆ, ਐ ਕਿਵੇਂ ਹੋ ਗਿਆ, ਐ ਕਿਵੇਂ ਹੋ ਗਿਆ, ਫਿਰ ਕਿਚੜ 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 ਕਰੀ ਜਾਣੀ। ਤੇ ਬੀਬੀਆਂ ਨੂੰ ਵੀ ਠੀਕ ਕਰਨਾ ਪੈਣਾ ਆਪਣੇ ਆਪ ਨੂੰ ਵੀ ਅਸੀਂ ਵੀ ਗਲਤ ਕਰ ਰਹੇ ਹਾਂ। ਬੰਦਾ ਪ੍ਰੋਬਲਮ 'ਚ ਹੈ ਤੇ ਹੁਣ ਮੈਂ ਚੁੱਪ ਹੋ ਕੇ ਇਹਦੀ ਸਪੋਰਟ ਕਰਾਂ, ਕੋਈ ਨਹੀਂ ਜੀ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਫਿਕਰ ਨਾ ਕਰੋ, ਮੈਂ ਘਰ ਦਾ ਆਪੇ ਕਰ ਲੈਂਦੀ ਹਾਂ। ਤੇ ਜਦੋਂ ਬੰਦ ਬੀਬੀ ਨੂੰ ਲੋੜ ਹੋਵੇ ਉਦੋਂ ਬੰਦਾ ਉਹਦੀ ਗੱਲ ਸੁਣੇ, ਇੱਕ ਦੂਜੇ ਦੀ ਸਪੋਰਟ ਕਰੋ, ਕਿਉਂਕਿ ਤੁਹਾਡੇ ਅੰਦਰ ਖਿਆਲ ਬਹੁਤ ਸਾਰੇ ਉੱਠਣੇ ਨੇ, ਫਿਰ ਤੁਸੀਂ ਇਹ ਗੱਲਾਂ ਚੇਤਾ ਰੱਖਿਓ ਜਿਹੜੀਆਂ ਹੁਣ ਕਰ ਰਹੇ ਹੋ, ਵੀ ਕਿੱਥੇ ਕਿੱਥੇ ਸਾਡੇ ਤੋਂ ਗਲਤੀਆਂ ਹੋਈਆਂ ਨੇ, ਕਿੱਥੇ ਕਿੱਥੇ ਸਾਡੇ 'ਚ ਕਮੀਆਂ ਨੇ। ਮੈਂ ਨੋਟ ਕੀਤੀ ਇਹ ਗੱਲ ਕਈ ਵਾਰੀ ਘੰਟ ਹੁਣ ਪਰਮੇਸ਼ਰ ਦੁਆਰ ਅਸੀਂ ਇੱਥੇ ਰਹਿੰਦੇ ਹਾਂ, ਬਹੁਤ ਸਾਰੀਆਂ ਗੱਲਾਂ ਪ੍ਰੋਬਲਮ ਹੋ ਰਹੀ ਹੈ ਜੀ, ਉਹ ਫਲਾਣਾ ਬੰਦਾ ਰੁੱਸ ਗਿਆ, ਫਲਾਣਾ ਜੀ ਡਿਊਟੀ ਸਹੀ ਨਹੀਂ ਕਰਦਾ, ਫਲਾਣਾ ਲੇਟ ਉੱਠਦਾ, ਫਲਾਣਾ ਜੀ ਸਹੀ ਟਾਈਮ 'ਤੇ ਨਹੀਂ ਆਉਂਦਾ। ਫਿਰ ਮੈਂ ਇੱਕ ਦਿਨ ਕੱਢਾਂਗਾ, ਬੈਠਾਂਗਾ, ਸਭ ਨਾਲ ਗੱਲ ਕਰਾਂਗਾ, ਇਕੱਲੇ ਇਕੱਲੇ ਨਾਲ, ਹਾਂ ਬਈ ਕੀ ਗੱਲ, ਕਿੱਦਾਂ, ਕਿਵੇਂ, ਦੱਸ, ਬਹਿ ਇੱਥੇ ਪੰਜ ਪੰਜ ਮਿੰਟ ਗੱਲ ਸਾਰਿਆਂ ਨਾਲ ਕਰ ਲਈਦੀ ਹੈ, ਡੇਢ ਦੋ ਘੰਟੇ 'ਚ ਐਂ ਸਾਰਾ ਕੁਝ ਸਮੂਥ ਹੋ ਜਾਂਦਾ। ਤਿੰਨ ਮਹੀਨੇ ਫਿਰ ਕੰਨਾਂ 'ਚ ਉਂਗਲਾਂ ਆਰਾਮ ਨਾਲ, ਪਰ ਗੱਲ ਕਰਕੇ ਮਸਲੇ ਹੱਲ ਹੋਣੇ ਨੇ, ਗੱਲ ਨਾਲ ਹੀ ਹੱਲ ਹੋਣੇ ਨੇ। ਤੇ ਅਸੀਂ ਗੱਲ ਕਰਦੇ ਨਹੀਂ, ਸਾਡੇ ਬਹੁਤ ਸਾਰੇ ਮਸਲੇ ਨਾ ਗੱਲਬਾਤ ਕਰਨ ਕਰਕੇ ਹੀ ਖਰਾਬ ਹੋ ਗਏ।
ਗੱਲ ਹੀ ਨਹੀਂ ਕਰਦੇ ਅਸੀਂ ਇੱਕ ਦੂਜੇ ਨਾਲ, ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ, ਡਿਸਕਸ਼ਨ ਨਹੀਂ ਸਾਡੀ ਹੁੰਦੀ। ਸਾਨੂੰ ਲੋੜ ਕਿਉਂ ਪਵੇ ਕਿਸੇ ਦੀ? ਸਾਡੇ ਮਸਲੇ ਫੈਮਿਲੀ ਦੇ, ਫੈਮਿਲੀ ਵਿੱਚ ਹੀ ਹੱਲ ਹੋ ਜਾਣੇ ਚਾਹੀਦੇ ਨੇ। ਫਿਰ ਜਦੋਂ ਮੰਨ ਲਓ ਛੇ ਮਹੀਨੇ ਸਾਲ ਲੰਘ ਜਾਣਗੇ, ਫਿਰ ਕਹਿਣਗੇ ਤੂੰ ਫੈਮਿਲੀ ਦੀ ਗੱਲ ਬਾਹਰ ਕਿਉਂ ਕੀਤੀ? ਜਦੋਂ ਅਸੀਂ ਇੱਕ ਦੂਜੇ ਦੀ ਸੁਣਨੀ ਨਹੀਂ, ਫਿਰ ਅਗਲਾ ਬਾਹਰ ਹੀ ਕਰੂਗਾ, ਕਿਤੇ ਤਾਂ ਗੱਲ ਕਰੇਗਾ ਹੀ ਨਾ ਅਗਲਾ, ਫਿਰ ਕਰਨੀ ਪੈਣ ਲੱਗ ਸ਼ੁਰੂ ਹੋ ਜਾਣੀ। ਤਾਂ ਕਰਕੇ ਚਲੋ ਹੁਣ ਇਹਦੇ ਤੇ ਵਰਕ ਕਰਿਓ। ਨਵੇਂ ਵਿਆਹ ਨੇ, ਜਿਨ੍ਹਾਂ ਨੇ ਵਿਆਹ ਕਰਾਉਣਾ ਉਹ ਕੋਸ਼ਿਸ਼ ਕਰਿਓ ਵੀ ਠੀਕ ਹੋਵੇ, ਤੇ ਜਿਹੜੇ ਪੁਰਾਣੇ ਵਿਆਹੇ ਹੋਏ ਹੋ ਉਹ ਟਰਾਈ ਕਰਿਓ ਤੇ ਕਰਕੇ ਤੇ ਵੇਖਿਓ। ਮੈਂ ਕੈਂਪ ਤੋਂ ਬਾਅਦ ਬੀਬੀਆਂ ਨੂੰ ਇੱਥੇ thank you ਕਰਦੇ ਵੇਖਿਆ, ਬੜਾ ਧੰਨਵਾਦ ਤੁਹਾਡਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਜਦੋਂ ਮੈਂ ਜਾਣਾ ਨਾ ਕਦੇ ਕੱਪੜੇ ਲੀੜੇ ਲੈਣ, ਪਹਿਲੀ ਗੱਲ ਤੇ ਜਾਂਦਾ ਨਹੀਂ ਸੀ ਨਾਲ, ਤੇ ਜਦੋਂ ਕਦੇ ਜਾਣਾ ਫਟਾਫਟ ਕਰ ਅੱਧਾ ਘੰਟਾ ਮੈਂ ਬੈਠਾ ਬਸ, ਹੁਣ ਅੱਧੇ ਘੰਟੇ। ਉਹ ਵੀ ਬੰਦਾ ਕਹਿੰਦਾ ਮੈਂ ਵੀ ਹੈਰਾਨ ਇਸ ਗੱਲੋਂ ਵੀ ਮੈਂ ਬਹਿ ਗਿਆ ਗੱਡੀ 'ਚ, ਇਹ ਕਹਿੰਦੀ ਮੈਂ ਕੱਪੜੇ ਵਾਲੀ ਦੁਕਾਨ 'ਚ ਵੜ ਗਈ, ਚਾਰ ਘੰਟੇ ਕਹਿੰਦੇ ਕੱਪੜੇ ਵਾਲੀ ਦੁਕਾਨ 'ਚ ਬੈਠੀ ਰਹੀ, ਮੈਂ ਆਰਾਮ ਨਾਲ ਗੱਡੀ 'ਚ ਬੈਠਾ ਰਿਹਾ। ਕਹਿੰਦੀ ਮੈਂ ਇਸ ਗੱਲੋਂ ਹੈਰਾਨ ਆ ਵੀ ਇਹ ਬੋਲਿਆ ਹੀ ਨਹੀਂ, ਇਹ ਕਾਹਲਾ ਹੀ ਨਹੀਂ ਪਿਆ, ਮੈਂ ਬੜੀ ਖੁਸ਼ ਵੀ ਇਹਨੇ ਕੁਛ ਕਿਹਾ ਹੀ ਨਹੀਂ ਅੱਜ, ਸ਼ੁਕਰ ਹੈ। ਕਹਿੰਦਾ ਨਹੀਂ ਕੋਈ ਨਹੀਂ, ਤੇਰਾ ਟਾਈਮ ਹੈ, ਤੂੰ ਕੱਪੜੇ ਲੈਣ ਆਈ ਹੈ, ਆਰਾਮ। ਨਹੀਂ ਤੇ ਕਹਿੰਦੇ ਇਹਨੇ ਪੰਜ ਮਿੰਟ ਦੇ ਵਿੱਚ ਅੱਗ ਮਚਾ ਦਿੰਦਾ, ਛੇਤੀ ਕਰ ਲੋ, ਤੁਰ ਪੋ ਹੁਣ, ਛੇਤੀ ਕਰ ਲੋ। ਕਹਿੰਦੇ ਕੀ ਕੱਪੜੇ ਖਰੀਦ ਲਈਏ, ਕਾਹਲਾ ਪਾ ਦਿੰਦਾ। ਹੁਣ ਇਹ ਗੱਲ ਹੈਗੀ ਹੈ ਕਿ ਬੰਦਾ ਹੁਣ ਜਿਹੜੀਆਂ ਜਿਵੇਂ ਬੀਬੀਆਂ ਸੱਚੀ ਚਾਰ ਪੰਜ ਘੰਟੇ ਔਖਾ ਹੈ, ਤੇ ਮਤਲਬ ਇਹਦੇ ਨਾਲ ਫਰਕ ਪੈਣਾ। ਅਸੀਂ ਇੱਕ ਦੂਜੇ ਨੂੰ ਸਪੇਸ ਦਿਓ ਥੋੜ੍ਹੀ ਜਿਹੀ, ਇੱਕ ਦੂਜੇ ਨੂੰ ਥਾਂ ਦਿਓ। ਜਿਵੇਂ ਗੱਡੀਆਂ ਨੂੰ ਨਹੀਂ ਕਹਿੰਦੇ ਹੁੰਦੇ ਵੀ ਆ ਜਾ ਹੁਣ ਤੂੰ ਲੰਘ ਜਾ, ਗੱਡੀ ਲੰਘ ਜੇ, ਫਿਰ ਦੂਜੀ ਲੰਘ ਜੇ, ਐਦਾਂ ਇੱਕ ਦੂਜੇ ਨੂੰ ਥਾਂ ਦਿਓ। ਇੱਕ ਗੱਡੀ ਵਾਲਾ ਵਿਚਾਲੇ ਟਰੱਕ ਰੋਕ ਕੇ ਨਾ ਉਹਨੂੰ ਹੀ ਲੰਘਣ ਦੇ ਰਿਹਾ, ਨਾ ਉਹਨੂੰ ਲੰਘਣ ਦੇ ਰਿਹਾ, ਫਿਰ ਕਿੰਨਾ ਇਰੀਟੇਟ ਕਰ ਦਿੰਦਾ ਇਸ ਟ੍ਰੈਫਿਕ ਨੂੰ। ਇੱਦਾਂ ਅਸੀਂ ਇੱਕ ਦੂਜੇ ਨੂੰ ਥਾਂ ਦਿਆ ਕਰੀਏ, ਇੱਕ ਦੂਜੇ ਨੂੰ ਸਪੇਸ ਦਈਏ, ਹਰ ਇੱਕ ਨੂੰ ਉਹਦਾ ਬਣਦਾ ਹੱਕ ਦਈਏ, ਤੇ ਫਰਜ਼ ਨੇ ਜਿਹੜੇ ਉਹ ਆਪਣੇ ਨਿਭਾਈਏ।